ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਜੜ੍ਹਾਂ ਦਾ ਸਤਿਕਾਰ, ਸਫਲਤਾ ਦੀ ਅਦ੍ਰਿਸ਼ ਬੁਨਿਆਦ ਬਾਰੇ।
ਹਾਂਜੀ।
ਮਤਲਬ ਉਹਨਾਂ ਯੋਗਦਾਨਾਂ ਦੀ ਗੱਲ ਜੋ ਸਫਲਤਾ ਦੀ ਨੀਂਹ ਤਾਂ ਹੁੰਦੇ ਨੇ, ਪਰ ਅਕਸਰ ਅ, ਨਜ਼ਰ ਨਹੀਂ ਆਉਂਦੇ। ਚਲੋ ਇਸ ਨੂੰ ਥੋੜਾ ਖੋਲ੍ਹਦੇ ਹਾਂ।
ਬਿਲਕੁਲ, ਬਹੁਤ ਅਹਿਮ ਨੁਕਤਾ ਹੈ ਕਿ ਹਰ ਵੱਡੀ ਕਾਮਯਾਬੀ ਪਿੱਛੇ ਨਾ ਕੁਝ ਲੋਕ, ਕੁਝ ਕੋਸ਼ਿਸ਼ਾਂ ਹੁੰਦੀਆਂ ਨੇ ਜਿਹੜੀਆਂ ਮਤਲਬ ਆਮ ਤੌਰ ਤੇ ਸਾਨੂੰ ਦਿਸਦੀਆਂ ਨਹੀਂ।
ਹੂੰ
ਉਹ ਇੱਕ ਤਰ੍ਹਾਂ ਦੀ ਨੀਂਹ ਦਾ ਕੰਮ ਕਰਦੀਆਂ ਨੇ।
ਤੇ ਇਸ ਵਿਚਾਰ ਦਾ ਸਭ ਤੋਂ ਮੈਨੂੰ ਲੱਗਦਾ ਦਿਲਚਸਪ ਪਹਿਲੂ ਇਹ ਰੁੱਖ ਵਾਲੀ ਮਿਸਾਲ ਹੈ ਕਿ ਜਦੋਂ ਅਸੀਂ ਫਲ, ਫੁੱਲ, ਪੱਤਿਆਂ ਦੀ ਤਾਰੀਫ ਕਰਦੇ ਹਾਂ ਤਾਂ ਅਕਸਰ ਜੜ੍ਹਾਂ ਨੂੰ ਭੁੱਲ ਜਾਂਦੇ ਹਾਂ, ਜਿਨ੍ਹਾਂ ਕਰਕੇ ਉਹ ਰੁੱਖ ਖੜਾ ਹੈ।
ਹਾਂਜੀ।
ਇਹ ਕਿੰਨੀ ਸਹੀ ਗੱਲ ਹੈ ਨਾ?
ਹਾਂ, ਬਹੁਤ ਬਹੁਤ ਹੀ ਢੁਕਵੀਂ ਮਿਸਾਲ ਹੈ।
ਤੇ ਦੇਖੋ, ਇਹ ਜ਼ਿੰਦਗੀ ਦੇ ਹਰ ਪਾਸੇ ਲਾਗੂ ਹੁੰਦੀ ਹੈ, ਪਰਿਵਾਰ ਹੋਵੇ, ਕੋਈ ਸੰਸਥਾ ਹੋਵੇ, ਖਾਸ ਕਰਕੇ ਜਿੱਦਾਂ ਕੰਮ ਵਾਲੀ ਥਾਂ ਦਾ ਸੱਭਿਆਚਾਰ।
ਅੱਛਾ, ਜਿਹੜੇ ਲੋਕ ਪਿੱਛੇ ਰਹਿ ਕੇ ਮਤਲਬ ਚੁੱਪਚਾਪ ਕੰਮ ਕਰਦੇ ਨੇ, ਜਿਵੇਂ ਕੋਈ ਸਹਾਇਕ ਹੋ ਗਿਆ, ਸਫਾਈ ਵਾਲੇ ਹੋ ਗਏ ਜਾਂ ਉਹ ਸ਼ੁਰੂ ਵਾਲੇ ਸਲਾਹਕਾਰ ਜਿਨ੍ਹਾਂ ਨੇ ਨੀਂਹ ਰੱਖੀ ਸੀ, ਉਹਨਾਂ ਦੀ ਮਿਹਨਤ ਬਹੁਤ ਜ਼ਰੂਰੀ ਹੈ।
ਹਾਂ, ਸਹੀ ਗੱਲ ਹੈ। ਪਰ ਫਿਰ ਇਹ ਅਦ੍ਰਿਸ਼ਯ ਬੁਨਿਆਦ ਇਹ ਅਕਸਰ ਅਣਦੇਖੀ ਕਿਉਂ ਰਹਿ ਜਾਂਦੀ ਹੈ? ਮਤਲਬ ਕੀ ਅਸੀਂ ਸਿਰਫ ਨਤੀਜਿਆਂ ਤੇ ਹੀ ਜ਼ਿਆਦਾ ਧਿਆਨ ਦਿੰਦੇ ਹਾਂ?
ਵੇਖੋ, ਇਸ ਦੇ ਨਾ ਕਈ ਕਾਰਨ ਹੋ ਸਕਦੇ ਨੇ। ਕਈ ਵਾਰ ਤਾਂ ਸਿੱਧੀ ਜੀ ਗੱਲ ਹੈ ਕਿ ਅਸੀਂ ਸਿਰਫ ਉਹ ਚੀਜ਼ ਦੇਖਦੇ ਹਾਂ ਜੋ ਸਾਹਮਣੇ ਚਮਕ ਰਹੀ ਹੈ।
ਹੂੰ
ਉਹ ਵੱਡਾ ਨਤੀਜਾ, ਉਹ ਮੋਹਰੀ ਬੰਦਾ, ਤੇ ਨਾਲੇ ਕੁਝ ਕੰਮ ਹੁੰਦੇ ਹੀ ਇਹੋ ਜਿਹੇ ਨੇ ਜੋ ਘੱਟ ਦਿਖਾਈ ਦਿੰਦੇ ਨੇ।
ਜਿਵੇਂ?
ਜਿਵੇਂ ਕਿਸੇ ਨੇ ਭਾਵਨਾਤਮਕ ਤੌਰ ਤੇ ਸਹਾਰਾ ਦਿੱਤਾ ਹੋਵੇ ਜਾਂ ਕਿਸੇ ਪ੍ਰੋਜੈਕਟ ਦੀ ਸ਼ੁਰੂਆਤੀ ਪਲੈਨਿੰਗ ਕੀਤੀ ਹੋਵੇ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਅ, ਨਜ਼ਰਅੰਦਾਜ਼ ਕਰਦੇ ਹਾਂ ਤਾਂ ਫਿਰ ਇੱਕ ਐਜਾ ਮਾਹੌਲ ਬਣ ਜਾਂਦਾ ਜਿੱਥੇ ਸਿਰਫ ਸਟਾਰ ਬੰਦੇ ਦੀ ਹੀ ਕਦਰ ਹੁੰਦੀ।
ਇਹ ਤਾਂ ਵਾਕਈ ਸੋਚਣ ਵਾਲੀ ਗੱਲ ਹੈ। ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਇਹਨਾਂ ਜੜ੍ਹਾਂ ਨੂੰ, ਇਹਨਾਂ ਅਣਦੇਖੇ ਯਤਨਾਂ ਨੂੰ ਮਾਨਤਾ ਦਿੰਦੇ ਹਾਂ, ਤਾਂ ਅਸਰ ਸਿਰਫ ਉਸ ਬੰਦੇ ਤੇ ਨਹੀਂ ਪੈਂਦਾ, ਸਗੋਂ ਪੂਰੀ ਟੀਮ, ਪੂਰੇ ਮਾਹੌਲ ਤੇ ਪੈਂਦਾ ਹੋਏਗਾ।
ਨਹੀਂ, ਬਿਲਕੁਲ ਨਹੀਂ। ਬਿਲਕੁਲ। ਜਦੋਂ ਇਹਨਾਂ ਲੁਕੇ ਹੋਏ ਯੋਗਦਾਨਾਂ ਦੀ ਕਦਰ ਹੁੰਦੀ ਹੈ ਨਾ, ਤਾਂ ਇਹ ਸਿਰਫ ਉਹਨਾਂ ਦਾ ਹੌਸਲਾ ਹੀ ਨਹੀਂ ਵਧਾਉਂਦਾ, ਸਗੋਂ ਪੂਰੀ ਟੀਮ ਵਿੱਚ, ਪੂਰੀ ਸੰਸਥਾ ਵਿੱਚ ਵਿਸ਼ਵਾਸ ਵੱਧਦਾ ਹੈ, ਸਤਿਕਾਰ ਵੱਧਦਾ ਹੈ, ਏਕਤਾ ਆਉਂਦੀ ਹੈ।
ਹਾਂਜੀ।
ਤੇ ਇਸ ਤਰ੍ਹਾਂ ਇੱਕ ਮਜ਼ਬੂਤ ਸੱਭਿਆਚਾਰ ਬਣਦਾ ਹੈ ਜਿੱਥੇ ਹਰ ਕਿਸੇ ਨੂੰ ਲੱਗਦਾ ਹੈ ਕਿ ਹਾਂ, ਮੇਰੇ ਕੰਮ ਦੀ ਵੀ ਕਦਰ ਹੈ, ਭਾਵੇਂ ਉਹ ਕਿੰਨਾ ਵੀ ਛੋਟਾ ਹੋਵੇ ਜਾਂ ਪਰਦੇ ਪਿੱਛੇ ਹੋਵੇ। ਤੇ ਇਹੀ ਮਾਹੌਲ ਲੰਬੇ ਸਮੇਂ ਦੀ ਟਿਕਾਊ ਸਫਲਤਾ ਲਈ ਜ਼ਰੂਰੀ ਹੈ।
ਹੂੰ ਸਹੀ।
ਸੋਚੋ, ਕੰਮ ਵਾਲੀ ਥਾਂ ਕਿੰਨੀ ਵਧੀਆ ਬਣ ਸਕਦੀ ਹੈ ਇਸ ਨਾਲ।
ਤਾਂ ਫਿਰ ਇਸ ਨੂੰ ਆਪਾਂ ਅਮਲ ਵਿੱਚ ਕਿਵੇਂ ਲਿਆ ਸਕਦੇ ਹਾਂ? ਮਤਲਬ ਰੋਜ਼ਾਨਾ ਜ਼ਿੰਦਗੀ ਵਿੱਚ, ਭਾਵੇਂ ਕੋਈ ਲੀਡਰ ਹੋਵੇ ਜਾਂ ਟੀਮ ਦਾ ਹਿੱਸਾ, ਇਸ ਜੜ੍ਹਾਂ ਦੇ ਸਤਿਕਾਰ ਨੂੰ ਕਿਵੇਂ ਲਾਗੂ ਕਰੀਏ?
ਇਹਦੇ ਕਈ ਤਰੀਕੇ ਨੇ ਤੇ ਬਹੁਤ ਸੌਖੇ ਵੀ ਨੇ। ਸਭ ਤੋਂ ਪਹਿਲਾਂ ਤਾਂ ਸਿੱਧਾ ਧੰਨਵਾਦ ਕਰਨਾ।
ਹਾਂ।
ਉਹਨਾਂ ਲੋਕਾਂ ਨੂੰ ਲੱਭ ਕੇ ਉਹਨਾਂ ਨੂੰ ਕਹਿਣਾ ਕਿ ਤੁਹਾਡਾ ਕੰਮ ਮਹੱਤਵਪੂਰਨ ਹੈ।
ਹਾਂ।
ਫਿਰ ਮੀਟਿੰਗਾਂ ਵਿੱਚ ਜਾਂ ਸਾਰਿਆਂ ਸਾਹਮਣੇ ਉਹਨਾਂ ਦੇ ਕੰਮ ਦਾ ਜ਼ਿਕਰ ਕਰਨਾ।
ਅੱਛਾ।
ਕਈ ਵਾਰ ਕੰਪਨੀ ਦੇ ਫੰਕਸ਼ਨ ਹੁੰਦੇ ਨੇ, ਉੱਥੇ ਸਿਰਫ ਸੇਲਜ਼ ਵਾਲਿਆਂ ਨੂੰ ਨਹੀਂ, ਸਪੋਰਟ ਸਟਾਫ ਨੂੰ ਵੀ ਬੁਲਾਓ, ਉਹਨਾਂ ਦਾ ਵੀ ਸਨਮਾਨ ਕਰੋ।
ਹਾਂਜੀ, ਬਿਲਕੁਲ।
ਜਦੋਂ ਕਾਰਗੁਜ਼ਾਰੀ ਦੇਖਦੇ ਹੋ ਤਾਂ ਸਿਰਫ ਨਤੀਜੇ ਨਹੀਂ, ਸਹਿਯੋਗ, ਟੀਮ ਵਰਕ, ਇਹਨਾਂ ਚੀਜ਼ਾਂ ਨੂੰ ਵੀ ਮਹੱਤਵ ਦਿਓ।
ਇਹ ਛੋਟੀਆਂ-ਛੋਟੀਆਂ ਗੱਲਾਂ ਨੇ, ਪਰ ਇਹਨਾਂ ਦਾ ਅਸਰ ਬਹੁਤ ਵੱਡਾ ਹੁੰਦਾ ਹੈ।
ਵਾਹ, ਇਹ ਤਾਂ ਬਹੁਤ ਹੀ ਕੰਮ ਦੇ ਨੁਕਤੇ ਨੇ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਨਿਚੋੜ ਯਹੀ ਹੈ ਕਿ ਕਿਸੇ ਵੀ ਕਾਮਯਾਬੀ ਦੀ ਚਮਕ ਦੇ ਪਿੱਛੇ ਉਸ ਦੀ ਅਸਲ ਨੀਂਹ, ਉਸ ਦੀਆਂ ਜੜ੍ਹਾਂ ਤੇ ਉਹ ਸਾਰੇ ਅਣਦੇਖੇ ਯਤਨਾਂ ਨੂੰ ਪਹਿਚਾਣਨਾ, ਯਾਦ ਰੱਖਣਾ ਤੇ ਸਭ ਤੋਂ ਵੱਡੀ ਗੱਲ, ਉਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ।
ਕਿਉਂਕਿ ਜੜ੍ਹਾਂ ਤੋਂ ਬਿਨਾਂ ਦਰਖਤ ਉਹ ਕਦੇ ਵੀ ਹਰਾ ਭਰਾ ਨਹੀਂ ਰਹਿ ਸਕਦਾ।
ਬਿਲਕੁਲ ਸਹੀ ਕਿਹਾ ਤੁਸੀਂ। ਤੇ ਇਹ ਜਾਣਨਾ ਵੀ ਦਿਲਚਸਪ ਹੈ ਕਿ ਜਿਹੜਾ ਡੂੰਘਾ ਵਿਚਾਰ ਹੈ ਨਾ, ਜਿਸ ਤੇ ਆਪਾਂ ਅੱਜ ਗੱਲ ਕੀਤੀ, ਇਹ Rupesh Jain ਦੇ ਆਪਣੇ ਜ਼ਿੰਦਗੀ ਦੇ ਤਜਰਬਿਆਂ ਚੋਂ ਨਿਕਲਿਆ ਹੈ।
ਅੱਛਾ।
ਹਾਂਜੀ, ਉਹ ਇਹਨਾਂ ਸੋਚਾਂ ਨੂੰ RupeshDilSe ਕਹਿ ਕੇ ਸਾਂਝਾ ਕਰਦੇ ਨੇ। ਮਤਲਬ ਇਹ ਉਹਨਾਂ ਦੇ ਨਿੱਜੀ ਅਨੁਭਵ ਨੇ, ਖਾਸ ਕਰਕੇ ਕਾਰਪੋਰੇਟ ਜੀਵਨ ਦੇ, ਆਮ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਦੇ ਉਹਨਾਂ ਤੋਂ ਸਿੱਖੇ ਹੋਏ ਸਬਕ ਨੇ ਇਹ।
ਵਾਹ, ਮਤਲਬ ਅਸਲ ਜ਼ਿੰਦਗੀ ਦੇ ਤਜਰਬੇ ਤੇ ਆਧਾਰਿਤ?
ਬਿਲਕੁਲ। ਇਹ ਦਿਖਾਉਂਦਾ ਹੈ ਕਿ ਜ਼ਿੰਦਗੀ ਸਾਨੂੰ ਕਿੰਨੇ ਵੱਡੇ ਸਬਕ ਸਿਖਾਉਂਦੀ ਹੈ।
ਸੱਚਮੁੱਚ ਬਹੁਤ ਹੀ ਕੀਮਤੀ ਗੱਲ। ਤੇ ਜਾਂਦੇ-ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਕਿ ਕਦੇ ਆਪਾਂ ਰੁਕ ਕੇ ਸੋਚਿਆ ਹੈ ਕਿ ਸਾਡੀ ਆਪਣੀ ਸਫਲਤਾ ਦੀਆਂ ਜੜ੍ਹਾਂ ਕੌਣ ਹਨ? ਉਹ ਕਿਹੜੇ ਲੋਕ ਜਾਂ ਯਤਨ ਨੇ ਜਿਨ੍ਹਾਂ ਨੂੰ ਸ਼ਾਇਦ ਅਸੀਂ ਅਜੇ ਤੱਕ ਪੂਰਾ ਮਾਣ ਨਹੀਂ ਦਿੱਤਾ? ਇਸ ਬਾਰੇ ਸੋਚਣ ਦੀ ਲੋੜ ਹੈ।